ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ।
ਪੀਰ ਬੁੱਧੂ ਸ਼ਾਹ ਜੀ ਤਨਾਂ ਦਾ ਪਾਵਨ ਸ਼ਹੀਦੀ ਦਿਹਾੜਾ ਜੋ ਹਰ ਸਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਵੈਸੇ ਪ੍ਰਿੰਸੀਪਲ ਸਤਵੀਰ ਸਿੰਘ ਜੀ ਉਹ ਪਾਕਿਸਤਾਨ ਦੇ ਵਿੱਚ ਗਏ ਕੁਝ ਸਾਲ ਪਹਿਲਾਂ। ਪ੍ਰਿੰਸੀਪਲ ਸਤਵੀਰ ਸਿੰਘ ਕਹਿੰਦੇ ਮੈਨੂੰ ਪੀਰ ਬੁੱਧੂ ਸ਼ਾਹ ਦਾ ਪਰਿਵਾਰ ਮਿਲਿਆ। ਉਹਨਾਂ ਨੇ ਕਿਹਾ ਵੀ ਉਹਨਾਂ ਦੀ ਜਿਹੜੀ ਮਹਾਨ ਕੁਰਬਾਨੀ ਸੀ ਪੀਰ ਜੀ ਦੀ, ਉਹਨੂੰ ਭੁਲਾ ਦਿੱਤਾ ਗਿਆ। ਇਹ ਵਾਕਿਆ ਹੀ ਸੱਚ ਹੈ। ਪੀਰ ਬੁੱਧੂ ਸ਼ਾਹ ਤੇ ਉਹਨਾਂ ਦੀ ਮਹਾਨ ਕੁਰਬਾਨੀ, ਉਹਨਾਂ ਦੇ ਪਰਿਵਾਰ ਦੀ ਕੁਰਬਾਨੀ ਨੂੰ ਸਾਡੇ ਵੱਲੋਂ ਮਨਫੀ ਕਰ ਦਿੱਤਾ ਗਿਆ। ਇਥੋਂ ਤਾਈਂ ਕਿ ਸਾਡੇ ਧਾਰਮਿਕ ਕੈਲੰਡਰ ਵਿੱਚ ਪੀਰ ਬੁੱਧੂ ਸ਼ਾਹ ਜੀ ਦੀ ਸ਼ਹਾਦਤ ਦਾ ਦਿਹਾੜਾ ਵੀ ਨਹੀਂ ਲਿਖਿਆ ਗਿਆ। ਸਢੌਰਾ ਨਗਰ ਪੈਂਦਾ ਜਦੋਂ ਸ੍ਰੀ ਪਾਉਂਟਾ ਸਾਹਿਬ ਨੂੰ ਜਾਈਏ। ਸਢੌਰੇ ਨਗਰ ਵਿੱਚ 13 ਜੂਨ 1647 ਨੂੰ ਗੁਲਾਮ ਸ਼ਾਹ ਦੇ ਘਰ ਵਿੱਚ ਪੀਰ ਬੁੱਧੂ ਸ਼ਾਹ ਜੀ ਦਾ ਜਨਮ ਹੋਇਆ। ਭਗਤੀ ਭਾਵਨਾ ਵਾਲੇ ਪਰਮੇਸ਼ਰ ਦੇ ਪਿਆਰੇ ਉਹਦੀ ਪ੍ਰਾਪਤੀ ਲਈ ਅੱਠੇ ਪਹਿਰ ਨਾਮ ਜਪਣਾ, ਆਰਾਧਨਾ ਕਰਨੀ। ਪੀਰ ਬੁੱਧੂ ਸ਼ਾਹ ਜੀ ਮਹਾਰਾਜ ਕਲਗੀਧਰ ਜੀ ਤੋਂ 19 ਸਾਲ ਵੱਡੇ ਸਨ ਸਰੀਰਕ ਤੌਰ ਤੇ। ਗੁਰੂ ਕਲਗੀਧਰ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਬੜੀ ਭਾਰੀ ਵੱਡੀ ਵਡਿਆਈ ਪੀਰ ਜੀ ਨੇ ਸੁਣੀ ਸੀ। ਤੇ ਜਦੋਂ ਕਲਗੀਧਰ ਪਾਤਸ਼ਾਹ ਸ੍ਰੀ ਪਾਉਂਟਾ ਸਾਹਿਬ ਦੀ ਧਰਤੀ ਤੇ ਆਏ, ਪੀਰ ਜੀ ਨੂੰ ਪਤਾ ਲੱਗਿਆ ਤੇ ਸਤਿਗੁਰਾਂ ਦੇ ਦੀਦਾਰ ਕਰਨ ਵਾਸਤੇ ਪਹੁੰਚੇ। ਗੁਰੂ ਸਾਹਿਬ ਜੀ ਦੇ ਦੀਦਾਰ ਕਰਕੇ ਬੜੇ ਪ੍ਰਸੰਨ ਹੋਏ। ਮਹਾਰਾਜ ਰੱਬ ਦੇ ਨਾਲ ਮੇਲ ਕਿੱਦਾਂ ਹੋਵੇ? ਸਤਿਗੁਰੂ ਕਹਿੰਦੇ ਜਿਵੇਂ ਦਿਨ ਤੇ ਰਾਤ ਦਾ ਮੇਲ ਹੈ।
ਪੀਰ ਜੀ ਕਹਿੰਦੇ, ਮਹਾਰਾਜ ਦਿਨ ਰਾਤ ਦਾ ਕੋਈ ਮੇਲ ਨਹੀਂ ਹੁੰਦਾ। ਮਹਾਰਾਜ ਕਹਿੰਦੇ, ਇਸੇ ਤਰ੍ਹਾਂ ਰੱਬ ਤੇ ਹਉਮੈ ਦਾ ਵੀ ਕੋਈ ਮੇਲ ਨਹੀਂ। ਹਉਮੈ ਹੋਵੇਗੀ ਤੇ ਰੱਬ ਦਾ ਮੇਲ ਨਹੀਂ। ਜਿਸ ਤਰ੍ਹਾਂ ਪ੍ਰਕਾਸ਼ ਨਹੀਂ ਹੋਵੇਗਾ ਤੇ ਹਨੇਰਾ ਹੋਵੇਗਾ, ਜਦੋਂ ਪ੍ਰਕਾਸ਼ ਹੋਵੇ ਤੇ ਹਨੇਰਾ ਚਲਾ ਜਾਂਦਾ ਹੈ। ਹਉਮੈ ਹੋਵੇਗੀ ਤੇ ਰੱਬ ਦਾ ਮਿਲਾਪ ਨਹੀਂ, ਹਉਮੈ ਦੇ ਜਾਣ ਕਰਕੇ ਹੀ ਪ੍ਰਭੂ ਦਾ ਮਿਲਾਪ ਹੁੰਦਾ ਹੈ। ਗੁਰੂ ਕਲਗੀਧਰ ਜੀ ਦੇ ਬਚਨਾਂ ਦਾ ਮਨ ਤੇ ਬੜਾ ਗਹਿਰਾ ਅਸਰ ਹੋਇਆ। ਪੀਰ ਜੀ ਆਪਣੇ ਨਗਰ ਸਢੌਰੇ ਵਿਖੇ ਵਾਪਸ ਆ ਗਏ। ਪਤਾ ਲੱਗਿਆ ਵੀ ਭੰਗਾਣੀ ਦਾ ਜੰਗ ਹੋਣਾ। ਇਸ ਤੋਂ ਪਹਿਲਾਂ ਬਾਦਸ਼ਾਹ ਵੱਲੋਂ ਕੱਢੇ ਹੋਏ 800 ਪਠਾਨ ਨਾਲ ਲੈ ਲਏ। ਉਹਨਾਂ ਨੇ ਆਖਿਆ, ਪੀਰ ਜੀ ਕਿਰਪਾ ਕਰੋ ਵੀ ਸਾਨੂੰ ਨੌਕਰੀ ਚਾਹੀਦੀ ਹੈ। ਤੇ ਉਹਨਾਂ ਨੂੰ ਨਾਲ ਲੈ ਕੇ ਪੀਰ ਜੀ ਪਾਉਂਟਾ ਸਾਹਿਬ ਆ ਗਏ। ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕਰਕੇ ਉਹਨਾਂ ਪਠਾਣਾਂ ਨੂੰ ਨੌਕਰੀ ਤੇ ਰਖਵਾ ਦਿੱਤਾ। ਭੰਗਾਣੀ ਦਾ ਜਦੋਂ ਜੰਗ ਹੋਣ ਲੱਗਾ, ਪਠਾਣ ਬੇਈਮਾਨ ਹੋ ਗਏ। ਉਹ ਜਾ ਕੇ ਰਾਜਾ ਫਤਿਹ ਸ਼ਾਹ ਉਹਦੀ ਫੌਜ ਵਿੱਚ ਰਲ ਗਏ ਵੀ ਜੰਗ ਵਿੱਚ ਤੁਹਾਡੀ ਮਦਦ ਕਰਾਂਗੇ, ਪਰ ਗੁਰੂ ਸਾਹਿਬ ਦਾ ਖਜ਼ਾਨਾ ਅਸੀਂ ਲੁੱਟਾਂਗੇ, ਲੁੱਟ ਦਾ ਮਾਲ ਸਾਡਾ ਹੋਵੇਗਾ। ਇਸ ਤਰ੍ਹਾਂ ਸਾਰੇ ਜਾਣੇ ਬੇਮੁਖ ਹੋ ਕੇ ਚਲੇ ਗਏ। ਤਾਂ ਪੀਰ ਜੀ ਨੂੰ ਜਦੋਂ ਪਤਾ ਲੱਗਿਆ, ਆਪਣੇ ਪੁੱਤਰ ਨਾਲ ਲੈ ਕੇ ਭਰਾ, ਪਿਤਾ ਤੇ 700 ਮੁਰੀਦ ਭੰਗਾਣੀ ਦੇ ਜੰਗ ਦੇ ਵਿੱਚ ਜਾ ਕੇ ਗੁਰੂ ਕਲਗੀਧਰ ਜੀ ਦੀ ਮਦਦ ਕੀਤੀ। ਇਸ ਜੰਗ ਦੇ ਵਿੱਚ ਪੀਰ ਜੀ ਦੇ 2 ਪੁੱਤਰ, ਇੱਕ ਭਰਾ ਔਰ ਉਹਨਾਂ ਦਾ ਪਿਤਾ ਗੁਲਾਮ ਸ਼ਾਹ ਤੇ ਕੁਝ ਕੁ ਉਹਨਾਂ ਦੇ ਮੁਰੀਦ ਜਿਹੜੇ ਸ਼ਹੀਦ ਹੋਏ। ਜੰਗ ਜਿੱਤਣ ਤੋਂ ਬਾਅਦ ਕਲਗੀਧਰ ਪਾਤਸ਼ਾਹ ਜੀ ਬਿਰਾਜੇ ਸਨ। ਪੀਰ ਬੁੱਧੂ ਸ਼ਾਹ ਨੇ ਚਰਨਾਂ 'ਚ ਨਮਸਕਾਰ ਕੀਤੀ। ਮਹਾਰਾਜ ਕਹਿੰਦੇ, ਉਹ ਪੀਰ ਸਾਚੋ, ਤੂੰ ਸੱਚਾ ਪੀਰ ਹੈ। ਸਤਕਾਰ ਵਜੋਂ ਮਹਾਰਾਜ ਸਰਪਾਓ ਦੇਣ ਲੱਗੇ। ਕਹਿੰਦੇ, ਜੇ ਤਰੁੱਠੇ ਹੋ ਮਹਾਰਾਜ ਤੇ ਆਪਣੇ ਕੇਸ ਬਖਸ਼ੋ। ਮਹਾਰਾਜ ਜੀ ਕੰਘਾ ਕਰਦੇ ਸਨ।
ਕਿਉਂ? ਮਹਾਰਾਜ ਇਹਦੇ ਦੀਦਾਰ ਕਰਿਆ ਕਰਾਂਗਾ, ਇਹਦੇ ਦੀਦਾਰ ਤੁਹਾਡੇ ਦੀਦਾਰ ਹਨ, ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਇਹਦੇ ਦਰਸ਼ਨ ਕਰਿਆ ਕਰਾਂਗਾ। ਕਹਿੰਦੇ ਮਹਾਰਾਜ ਜੀ ਨੇ ਕੰਘੇ ਸਮੇਤ ਜਿਹੜੇ ਕੇਸ ਨਿਕਲ ਚੁੱਕੇ ਸਨ ਕੇਸ ਵਾਹੁਣ ਵਕਤ, ਉਹਦੇ ਸਮੇਤ ਹੀ ਮਹਾਰਾਜ ਜੀ ਨੇ ਕੰਘਾ ਜਿਹੜਾ ਸੀ ਪੀਰ ਜੀ ਨੂੰ ਦਿੱਤਾ ਤੇ ਨਾਲ ਅੱਧੀ ਦਸਤਾਰ ਦਿੱਤੀ ਦਸਵੇਂ ਪਾਤਸ਼ਾਹ ਨੇ। ਕੇਸ ਉਹਨਾਂ ਨੇ ਮੰਗ ਕੇ ਲਏ, ਕੰਘਾ ਤੇ ਦਸਤਾਰ ਗੁਰੂ ਸਾਹਿਬ ਦੀ ਬਖਸ਼ਿਸ਼। ਇਹ ਬਖਸ਼ਿਸ਼ਾਂ ਲੈ ਕੇ ਘਰ ਆਏ। ਉਹਨਾਂ ਦੀ ਜਿਹੜੀ ਸੁਪਤਨੀ ਸੀ ਬੇਗਮ ਪੁੱਛਣ ਲੱਗੀ, ਪਿਤਾ ਜੀ ਨਜ਼ਰ ਨਹੀਂ ਆ ਰਹੇ, ਪੁੱਤਰ ਨਜ਼ਰ ਨਹੀਂ ਆ ਰਹੇ, ਤੁਹਾਡਾ ਭਰਾ ਨਹੀਂ ਦਿਖਾਈ ਦੇ ਰਿਹਾ। ਪੀਰ ਜੀ ਕਹਿਣ ਲੱਗੇ ਕਿ ਆਪਣੇ ਪੁੱਤਰਾਂ ਨੂੰ ਗੁਰੂ ਕਲਗੀਧਰ ਜੀ ਦੀ ਗੋਦ ਵਿੱਚ ਬਿਠਾਇਆ। ਮਾਂ ਬੜੇ ਬੈਰਾਗ ਵਿੱਚ ਆ ਗਈ, ਸਮਝ ਗਈ ਵੀ ਪੁੱਤਰ ਚਲੇ ਗਏ ਨੇ। ਬੈਰਾਗ ਕਰਦਿਆਂ ਕਰਦਿਆਂ ਜਦੋਂ ਅੱਖ ਲੱਗੀ ਤੇ ਕੀ ਵੇਖਦੀ ਹੈ ਕਿ ਦੋਨੇ ਪੁੱਤਰ ਮਹਾਰਾਜ ਕਲਗੀਧਰ ਜੀ ਦੀ ਗੋਦ ਸੱਚਖੰਡ ਵਿਖੇ ਖੇਡਦੇ ਨੇ। ਅੱਖ ਖੁੱਲੀ, ਆਖਣ ਲੱਗੀ ਵਾਕਿਆ ਹੀ ਮੇਰੇ ਪੁੱਤਰ ਅਕਾਲ ਪੁਰਖ ਦੀ ਗੋਦ ਵਿੱਚ ਖੇਡਦੇ ਹਨ। ਕਿੱਡਾ ਵੱਡਾ ਸਿਦਕ ਸੀ ਇਸ ਪਰਿਵਾਰ ਦਾ। ਪੀਰ ਬੁੱਧੂ ਸ਼ਾਹ ਜੀ ਨੂੰ ਜਿਹੜੀਆਂ ਦਾਤਾਂ ਮਹਾਰਾਜ ਨੇ ਦਿੱਤੀਆਂ ਨੇ, ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਗੁਰੂ ਕੇ ਤਖਤਾਂ ਤੇ ਦੇ ਅੱਜ ਵੀ ਦਰਸ਼ਨ ਕੀਤੇ ਜਾ ਸਕਦੇ ਨੇ। ਪੀਰ ਜੀ ਨੇ ਵਸਤੂਆਂ ਘਰ ਵਿੱਚ ਸੰਭਾਲ ਕੇ ਰੱਖੀਆਂ। 1705 ਦਾ ਸਮਾਂ ਆਇਆ। ਔਰੰਗਜ਼ੇਬ ਨੂੰ ਜਦੋਂ ਪਤਾ ਲੱਗਿਆ ਤੇ ਉਹ ਇਸ ਗੱਲ ਤੋਂ ਬੜਾ ਖਫਾ ਸੀ ਕਿ ਜਿਹਨੂੰ ਅਸੀਂ ਸਤਿਕਾਰ ਦਿੰਦੇ ਆ ਉਹ ਕਾਫਰਾਂ ਦੇ ਪਿੱਛੇ ਹੈ। ਉਹਨੇ ਫਿਰ ਸਢੋਰੇ ਦਾ ਹਾਕਮ ਉਸਮਾਨ ਖਾਨ ਨੂੰ ਹੁਕਮ ਦਿੱਤਾ ਵੀ ਇਹਨੂੰ ਕਰੜੀ ਤੋਂ ਕਰੜੀ ਸਜ਼ਾ ਦਿੱਤੀ ਜਾਏ। ਉਸਮਾਨ ਖਾਨ ਪੀਰ ਜੀ ਦੇ ਕੋਲ ਆਇਆ ਤੇ ਪੀਰ ਜੀ ਨੂੰ ਇਸ ਗੱਲ ਦਾ ਇਲਮ ਹੋ ਚੁੱਕਾ ਸੀ ਵੀ ਕੋਈ ਨਾ ਕੋਈ ਭਾਣਾ ਵਰਤਣ ਵਾਲਾ। ਪੀਰ ਜੀ ਦਾ ਜਿਹੜਾ ਬਚਪਨ ਦਾ ਨਾਮ ਹੈ ਉਹ ਸੀ ਸੈਯਦ ਬਦਰੁੱਦੀਨ। ਲੋਕ ਪਿਆਰ ਨਾਲ ਇਹਨਾਂ ਨੂੰ ਬੁੱਧੂ ਸ਼ਾਹ ਜੀ ਕਹਿੰਦੇ ਸਨ। ਬਚਪਨ ਦਾ ਨਾਮ ਜਿਹੜਾ ਸੈਯਦ ਬਦਰੁੱਦੀਨ। ਪੀਰ ਜੀ ਦਾ ਇੱਕ ਪੁੱਤਰ ਜਿਹੜਾ ਰਹਿ ਗਿਆ ਸੀ ਪਿੱਛੇ, ਤੇ ਉਹਨਾਂ ਦੇ ਪੋਤੇ ਵੀ ਸਨ ਤੇ ਆਪਣੀ ਸੁਪਤਨੀ। ਜਿਹੜਾ ਨਾਹਨ ਦਾ ਰਾਜਾ ਸੀ ਉਹ ਕਲਗੀਧਰ ਮਹਾਰਾਜ ਜੀ ਦਾ ਬੜਾ ਸ਼ਰਧਾਲੂ ਸੀ ਤੇ ਪੀਰ ਜੀ ਨੇ ਆਪਣਾ ਪਰਿਵਾਰ ਉੱਥੇ ਭੇਜ ਦਿੱਤਾ ਸੀ ਤੇ ਆਪ ਇਕੱਲੇ ਸਢੌਰੇ ਰਹਿ ਗਏ। ਉਸਮਾਨ ਖਾਨ ਆ ਧਮਕਿਆ ਤੇ ਪੀਰ ਜੀ ਨੂੰ ਪਕੜਿਆ ਤੇ ਉੱਥੋਂ ਪਕੜ ਕੇ ਜੰਗਲ ਵਿੱਚ ਲੈ ਗਿਆ, ਬੜੀਆਂ ਸਜ਼ਾਵਾਂ ਦਿੱਤੀਆਂ। ਆਖਰਕਾਰ ਪੀਰ ਜੀ ਦੇ ਸਰੀਰ ਦੇ ਟੋਟੇ-ਟੋਟੇ ਕਰਕੇ ਜੰਗਲ ਵਿੱਚ ਸੁੱਟ ਦਿੱਤੇ। ਇੰਨੀ ਵੱਡੀ ਕੁਰਬਾਨੀ ਹੈ ਪੀਰ ਬੁੱਧੂ ਸ਼ਾਹ ਜੀ ਦੀ। ਉਹਨਾਂ ਨੇ ਗੁਰੂ ਘਰ ਨਾਲ ਪ੍ਰੇਮ ਕੀਤਾ, ਇਹ ਪ੍ਰੇਮ ਦੀ ਸਜ਼ਾ ਉਹਨਾਂ ਨੂੰ ਦਿੱਤੀ ਉਸਮਾਨ ਖਾਨ ਨੇ। 21 ਮਾਰਚ 1705 ਨੂੰ ਪੀਰ ਬੁੱਧੂ ਸ਼ਾਹ ਜੀ ਦੀ ਸ਼ਹਾਦਤ ਹੋਈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਦੱਖਣ ਵਿੱਚ ਪਹੁੰਚੇ, ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦਿੱਤਾ ਪੰਜਾਬ ਜਾਣ ਨੂੰ, ਤੇ ਕਲਗੀਧਰ ਜੀ ਨੇ ਵਿਸ਼ੇਸ਼ ਇਹ ਬਚਨ ਕੀਤਾ ਸੀ। ਨਾਂ ਸੀ ਭਾਈ ਗੁਰਬਖਸ਼ ਸਿੰਘ, ਬੰਦਾ ਬਹਾਦਰ ਲਕਬ ਬਾਅਦ ਵਿੱਚ ਪ੍ਰਾਪਤ ਹੋਇਆ। ਅੰਮ੍ਰਿਤ ਛਕਾ ਕੇ ਮਹਾਰਾਜ ਜੀ ਨੇ ਗੁਰਬਖਸ਼ ਸਿੰਘ ਨਾਮ ਰੱਖਿਆ। ਸਤਿਗੁਰ ਜੀ ਕਹਿੰਦੇ, ਭਾਈ ਗੁਰਬਖਸ਼ ਸਿੰਘ, ਪੰਜਾਬ ਦੀ ਧਰਤੀ ਤੇ ਜਾ ਕੇ ਸਰਹੰਦ ਨੂੰ ਸੋਧਣ ਤੋਂ ਪਹਿਲਾਂ ਸਢੌਰਾ ਸੋਧਣਾ, ਕਿਉਂਕਿ ਉੱਥੋਂ ਦੇ ਹਾਕਮ ਉਸਮਾਨ ਖਾਨ ਨੇ ਸਾਡੇ ਅਜ਼ੀਜ਼ ਪਿਆਰੇ ਅਨੰਨ ਸਿੱਖ ਪੀਰ ਬੁੱਧੂ ਸ਼ਾਹ ਦੇ ਉੱਪਰ ਅਤਿਆਚਾਰ ਕਰਕੇ ਉਹਨੂੰ ਸਜ਼ਾਵਾਂ ਦੇ ਕੇ ਸ਼ਹੀਦ ਕੀਤਾ ਹੈ। ਤਾਂ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਦੀ ਧਰਤੀ ਤੇ ਆਏ, ਸਰਹੰਦ ਨੂੰ ਸੋਧਣ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਜਾ ਕੇ ਸਢੌਰਾ ਸੋਧਿਆ। ਉਸਮਾਨ ਖਾਨ ਨੂੰ ਪਕੜ ਕੇ ਗਲ ਵਿੱਚ ਫਾਹੀ ਪਾ ਕੇ ਫਾਂਸੀ ਦੇ ਕੇ ਉਹਨੂੰ ਮਾਰਿਆ। ਪੀਰ ਜੀ ਦੀ ਸ਼ਹਾਦਤ ਦਾ ਬਦਲਾ ਉਹਦੇ ਪਾਸੋਂ ਲਿਆ। ਤੇ ਪੀਰ ਜੀ ਦੀ ਇੱਕ ਪੁਰਾਣੀ ਹਵੇਲੀ, ਬੜੀ ਖਸਤਾ ਹਾਲਤ ਆ ਉਹਦੀ, ਉਹ ਵੀ ਸਢੌਰੇ ਵਿਖੇ ਮੌਜੂਦ ਹੈ। ਇੱਕ ਨਿੰਮ ਦਾ ਦਰਖਤ ਵੀ ਹੈ, ਖੂਹ ਵੀ ਹੈ ਉੱਥੇ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਢੌਰੇ ਵਿੱਚ ਕਿਲ੍ਹੇ ਬਣਾਏ ਸਨ, ਉਹਦੇ ਅਵਸ਼ੇਸ਼ ਵੀ ਕੁਝ ਕੁਝ ਅੱਜ ਮੌਜੂਦ ਨੇ। ਸੋ ਪੀਰ ਬੁੱਧੂ ਸ਼ਾਹ, ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੈ। ਦਸ਼ਮੇਸ਼ ਪਿਤਾ ਜੀ ਕਹਿੰਦੇ ਉਹਨਾਂ ਦਾ ਜੀਵਣਾ ਧੰਨ ਹੈ ਸੰਸਾਰ ਵਿੱਚ, ਜਿਹੜੇ ਮੁਖ ਤੋਂ ਪਰਮੇਸ਼ਰ ਦਾ ਨਾਮ ਜਪਦੇ ਤੇ ਚਿੱਤ ਵਿੱਚ ਜੰਗ ਦੀ ਜੁੱਧ ਦੀ ਵਿਚਾਰ ਕਰਦੇ ਹਨ। ਜੋ ਸੰਤ ਤੇ ਸਿਪਾਹੀ ਨੇ, ਭਗਤੀ ਤੇ ਸ਼ਕਤੀ ਨੂੰ ਧਾਰਨ ਕਰਦੇ, ਉਹਨਾਂ ਵਿੱਚੋਂ ਪੀਰ ਬੁੱਧੂ ਸ਼ਾਹ ਜੀ ਭਗਤੀ ਵੀ ਕੀਤੀ, ਜੰਗ ਵੀ ਕੀਤਾ ਉਹਨਾਂ ਨੇ। ਉਹਨਾਂ ਦੀ ਮਹਾਨ ਕੁਰਬਾਨੀ ਨੂੰ ਕੋਟਾਨ ਕੋਟ ਸਾਡੀ ਨਮਸਕਾਰ ਹੈ। ਸਾਨੂੰ ਚਾਹੀਦਾ ਪੀਰ ਜੀ ਨੂੰ ਅਸੀਂ ਯਾਦ ਕਰੀਏ।
ਉਹਨਾਂ ਦਾ ਕੋਈ ਅਸਥਾਨ ਬਣਾਉਣਾ ਚਾਹੀਦਾ, ਜਿੰਨੀ ਵੱਡੀ ਕੁਰਬਾਨੀ ਪੀਰ ਜੀ ਨੇ ਦਿੱਤੀ ਹੈ। ਇਸੇ ਕਰਕੇ ਉਹਨਾਂ ਦੇ ਪਰਿਵਾਰ ਨੇ ਕਿਹਾ ਸੀ ਵੀ ਪੀਰ ਜੀ ਨੂੰ ਤੇ ਉਹਨਾਂ ਦੀ ਸ਼ਹਾਦਤ ਨੂੰ ਭੁਲਾਇਆ ਜਾ ਰਿਹਾ ਹੈ। ਇਹ ਵਾਕਿਆ ਹੀ ਸੱਚ ਹੈ। ਤਾਂ ਉਹਨਾਂ ਦਾ ਦਿਹਾੜਾ ਮਨਾਉਣਾ ਗੁਰਸਿੱਖਾਂ ਵਾਸਤੇ ਅਤੀ ਜ਼ਰੂਰੀ।